ਅ, ਸਾਰੇ ਖੇਡ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁੱਜਰਵਾਲ। ਅੱਜ ਐਡਮਿੰਟਨ ਦੇ ਵਿੱਚ ਐਡਮਿੰਟਨ ਪੀਜਨ ਕਲੱਬ ਵਾਲਿਆਂ ਨੇ ਇੱਕ ਛੋਟੀ ਜਿਹੀ ਪਾਰਟੀ ਆਰਗੇਨਾਈਜ਼ ਕੀਤੀ ਆ ਤੇ ਮੈਨੂੰ ਸਪੈਸ਼ਲ ਬੁਲਾਇਆ। ਪਹਿਲਾਂ ਤਾਂ ਇਹਨਾਂ ਲਈ ਬਹੁਤ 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 ਵੱਡਾ ਧੰਨਵਾਦ। ਮਨਦੀਪ ਵੀਰ ਆਸੀ ਤੇ ਇੱਧਰ ਖੰਨੇ ਕੋਲੋਂ ਪੰਮਾ ਵੀਰ ਮਾਨੂਪੁਰ, ਇਹ ਬਾਈ ਜੀ ਡੀਸੀ ਹੋਣੀ ਬੇਗੇ ਵਾਲੇ, ਵੱਡਾ ਪਿਆਰ ਆ। ਤੇ ਵੀਰ
ਗੁਰਜੀਤ ਲੰਡੇ ਕੇ,
ਗੁਰਜੀਤ ਵੀਰ ਲੰਡੇ ਕੇ, ਮੋ- ਅਹ ਮੋਗਾ ਗੁਰਜੀਤ ਵੀਰ, ਤੇ ਇੱਧਰ ਕਾਲੀ ਟੋਪੀ ਵਾਲਾ ਵੀਰ ਇਹ ਰਾਏਕੋਟ ਦੇ ਨਾਲ ਪਿੰਡ ਬਰਮੀ ਆ।
ਮੋਗੇ, ਹਾਂਜੀ।
ਸੋਨੀ ਵੀਰ ਚਚਰਾੜੀ ਨੂੰ ਭਰਾ ਮੰਨਦੇ ਆ, ਰਾਣਾ ਵੀਰ। ਤੇ ਇੱਧਰ ਵੀਰ ਮਨਦੀਪ ਮੱਲਿਆਣਾ ਤਖਾਨ ਵੱਧ ਦੇ ਨਾਲ, ਮਨਦੀਪ ਵੀਰ ਦੌਧਰ ਦੇ ਨਾਲ, ਅਹ ਲੋਪੋਂ ਬੱਧਣੀ, ਬੱਧਣੀ ਤੋਂ ਵੀਰ ਰਵਿੰਦਰ ਵੀਰ, ਤੇ ਇੱਧਰ ਵੀਰ ਮਨੀ ਵੀਰ ਸਵੱਦੀ, ਅਹ ਮੁੱਲਾਪੁਰ ਦਾਖਾ
ਮਨਦੀਪ ਮੱਲੇਆਣਾ, ਹਾਂਜੀ, ਲੋਪੋ ਵੀਰੇ, ਰਵਿੰਦਰ, ਸਵੱਦੀ, ਨਹੀਂ,
ਜਗਰਾਉਂ ਦੇ ਕੋਲੇ। ਤੇ ਇੱਧਰ ਵੀਰ ਸ਼ੀਨਾ ਵੀਰ ਜੰਡੀ, ਹਜੇ ਵੀ ਹੱਥ ਗੁਲਾਬੀ ਕਰੀ ਫਿਰਦਾ ਤੇ ਹੱਥ
ਜੰਡੀ, ਜੰਡੀ।
ਪਾ ਕੇ ਆਇਆ ਰੇਰੂ ਇੰਡੀਆ ਤੋਂ, ਇੰਡੀਆ ਤੋਂ ਰੇਰੂ ਪਾ ਕੇ ਆਇਆ ਵਾ ਨਾਲ ਦਵਾਈ ਰਲਾ ਕੇ।
ਤੇ ਹਾਂਜੀ, ਇੰਡੀਆ ਤੋਂ, ਕਿਉਂਕਿ ਉੱਥੇ ਅਹ, ਅਹ, ਦਵਾਈ ਨਾਲ ਲਾਲ ਹੋ ਜਾਂਦੇ ਆ ਤੇ ਇੱਥੇ ਰੰਗ ਨਾਲ ਲਾਲ ਹੋਏ ਹੋਏ ਆ। ਤੇ ਮੋਹਣਾ ਵੀਰ
ਲੀਲਾ।
ਅਹ, ਮ- ਲੀਲਾ ਬਾਈ ਤਾਰੀ ਹੋਣਾ ਦੇ ਇਕੱਠੇ ਇੱਕ ਡੈਸਕ ਤੇ ਬੈਠੇ ਹੋਏ ਆ, ਪੀ ਐਚ ਡੀ ਇਕੱਠਿਆਂ ਨੇ ਕੀਤੀ ਆ ਕਬੂਤਰਬਾਜੀ।
ਤਾਰੀ ਉਹਨਾਂ ਦੇ ਹਾਂ, ਇਕੱਠੇ ਹੀ ਪੜ੍ਹੇ ਆ।
ਇਹ ਸਾਰੇ ਬੰਦਿਆਂ ਦੇ ਐਡਮਿੰਟਨ 'ਚ ਆਪਣੇ ਆਪਣੇ ਕਾਰੋਬਾਰ ਬਹੁਤ ਵਧੀਆ, ਵਧੀਆ ਨਹੀਂ ਬਹੁਤ ਵਧੀਆ। ਤੇ ਕੋਈ ਪੰਜਾਬ 'ਚੋਂ ਭਰਾ ਵੀ ਆਉਂਦਾ, ਕੋਈ ਬੱਚਾ ਆਉਂਦਾ, ਉਹਦੀ ਵੀ ਮਦਦ ਕਰਦੇ ਆ। ਤੇ ਅੱਜ ਇਹ ਕਬੂਤਰਬਾਜੀ ਦਾ ਹੀ ਸ਼ੌਂਕ ਆ ਸਾਰੇ ਭਰਾਵਾਂ ਨੂੰ ਜੋੜੀ ਬੈਠਾ। ਇੱਕ ਵੀਰ ਸਾਰਿਆਂ ਲਈ ਆਪਣੇ ਲਈ ਤਾੜੀ। ਤੇ ਮੇਰੇ ਖਿਆਲ ਹੁਣ ਤੀਜੀ ਬਾਜੀ ਹੋ ਰਹੀ ਆ ਜੀ,
ਤੀਜੀ ਚੌਥੀ ਮਿਲਣਾ, ਚੌਥੀ ਬਾਜੀ ਆਪਣੀ।
ਚੌਥੀ ਆ, ਚੌਥੀ ਆ।
ਚੌਥੀ ਬਾਜੀ ਐਡਮਿੰਟਨ ਦੇ ਵਿੱਚ ਕਬੂਤਰਬਾਜੀ ਦੀ ਹੋ ਰਹੀ ਆ। ਤੇ ਕੋਸ਼ਿਸ਼ ਕਰਾਂਗੇ ਆਉਣ ਵਾਲੀ ਜਿਹੜੀ ਨੈਕਸਟ ਬਾਜੀ ਹੋਊਗੀ, ਸ਼ਾਇਦ ਤੁਹਾਨੂੰ ਚੈਨਲ ਤੇ ਵੀ ਅਸੀਂ ਦਿਖਾਵਾਂਗੇ। ਤੇ ਮੋਹਣੇ ਵੀਰ, ਕੀ ਗੱਲ ਸੁਸਤ ਜਿਹੇ ਹੋ?
ਨਹੀਂ ਨਹੀਂ, ਗੁੱਡ ਬਾਈ, ਗੁੱਡ, ਸੁਣ ਰਿਹਾ ਤੁਹਾਡੀ ਗੱਲਬਾਤ।
ਹਾਂ, ਉਹ ਤਾਂ ਸੁਣੀਦਾ ਵੀ ਕਨੇਡਾ ਵਾਲੇ ਬੰਦੇ ਚਿਹਰੇ ਪਰ ਚਿਹਰੇ ਤੇ ਮੂੰਹ ਲਾਲੀ ਆ ਬੰਦਾ
ਹਾਂਜੀ, ਇਹ ਸ਼ੌਂਕ ਦਾ ਕਰਕੇ ਲਾਲੀ ਰਹਿੰਦੀ ਆ, ਸ਼ੌਂਕ ਦਾ ਕਰਕੇ।
ਹੈ। ਇਹ ਸ਼ੌਂਕ ਹੀ ਵਾਕਈ ਲਾਲੀ ਲਿਆਉਂਦੀ ਆ ਨਾ ਸ਼ੌਂਕ। ਇਹ ਸਾਰੇ ਭਰਾ ਚਾਹੇ ਕਬੂਤਰਬਾਜ਼ ਵੀਰ ਆ, ਬਲਦਾਂ ਵਾਲੇ ਵੀਰ ਆ, ਸ਼ਿਕਾਰੀ ਕੁੱਤੇ ਵਾਲੇ ਆ, ਸ਼ਾਇਦ ਹੀ ਕਿਤੇ ਇੰਨਾ ਭਾਈਚਾਰਾ। ਇਹ ਸਾਰੇ ਕਬੂਤਰੀ ਜੋੜੀ ਬੈਠੇ ਆ ਭਰਾਵਾਂ ਨੂੰ ਭਰਾਵਾਂ ਦੇ ਨਾਲ।
ਆਈ।
ਮਾਨੂ ਵੀਰ ਵੀਰ ਸਾਰਿਆਂ ਦੇ ਪੰਜਾਬ 'ਚ ਵੀ ਵਧੀਆ ਕਾਰੋਬਾਰ ਸੀ, ਇੱਥੇ ਤਾਂ ਹੁਣ ਪ੍ਰਮਾਤਮਾ ਦੀ ਕਿਰਪਾ ਤੇ ਦੋ ਭਰਾਵਾਂ ਦੀ ਮਦਦ ਕਰਨ ਜੋਗੇ ਵੀ ਆ। ਸੋ ਸਾਰੇ ਤੁਹਾਡਾ ਕਲੱਬ ਵਾਲਿਆਂ ਦਾ ਬਹੁਤ ਧੰਨਵਾਦ, ਬੜਾ ਮਾਣ ਸਤਿਕਾਰ ਤੁਸੀਂ ਦਿੱਤਾ ਤੇ ਪ੍ਰਮਾਤਮਾ ਕਿਰਪਾ ਕਰੇ। ਤੇ ਹੁਣ ਕਬੱਡੀ ਕੱਪ ਵੀ ਹੋ ਰਿਹਾ ਵਾ ਇੱਥੇ ਐਡਮਿੰਟਨ ਦੇ ਵਿੱਚ। ਅਹ ਸੈਂਡੀ ਵੀਰ ਸ਼ੋਕਰਾਂ ਤੇ ਚੰਨਾ ਵੀਰ ਕਾਲਖ ਮੇਰੇ ਭਰਾ ਨੇ ਉਹ ਵੀ, ਤੇ ਉੱਥੇ ਵੀ ਗੱਲਾਂ ਬਾਤਾਂ ਤੇ ਇੱਥੇ ਸਾਰੇ ਐਡਮਿੰਟਨ ਦੇ, ਤੇ ਪ੍ਰਮਾਤਮਾ ਕਿਰਪਾ ਕਰੇ ਅਗਲੀ ਵਾਰੀ ਤੁਹਾਨੂੰ ਕਿਤੇ ਲਾਈਵ ਟੈਲੀਕਾਸਟ ਦਿਖਾਵਾਂਗੇ।
ਸ਼ੁਕਰਾਂ।
ਧੰਨਵਾਦ। ਤੇ ਸਾਡਾ ਵੀਰ ਅ, ਮਨਦੀਪ ਸਨੀ ਵੀਰ ਆਸੀ ਤੋਂ, ਕਿਉਂਕਿ ਭਰਾ ਵਾ ਸਾਰਾ, ਪ੍ਰਮਾਤਮਾ ਕਿਰਪਾ ਕਰੇ ਇਵੇਂ ਜਿਵੇਂ ਸਾਰਿਆਂ ਦਾ ਪਿਆਰ ਬਣਿਆ ਰਹੇ। ਤੇ ਗੱਪਸ਼ੱਪ ਮਾਰਦੇ ਆ, ਗੱਲਾਂ ਬਾਤਾਂ ਕਰਦੇ ਆ, ਡਿਨਰ ਕਰਦੇ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ। ਤੇ ਆਉਣ ਵਾਲੇ ਸਰੀ ਦੇ ਵਿੱਚ ਵੀ ਗੱਲਾਂ ਬਾਤਾਂ ਕਰਾਂਗੇ, ਟੋਰਾਂਟੋ ਦੇ ਵਿੱਚ ਵੀ ਕਬੂਤਰਬਾਜ਼ਾਂ ਨਾਲ ਵੀ, ਬੈਲ ਗੱਡੀਆਂ ਵਾਲੇ ਵੀਰਾਂ ਨਾਲ ਵੀ, ਸ਼ਿਕਾਰੀ ਕੁੱਤੇ ਵਾਲੇ ਵੀਰਾਂ ਨਾਲ ਵੀ। ਜਿੰਨੀ ਮੁਹੱਬਤ ਤੁਸੀਂ ਦਿੱਤੀ ਆ ਮਾਲਵਾ ਟੀਵੀ ਤੇ, ਹੁਣੇ ਹੀ ਇੱਕ ਇੰਟਰਵਿਊ ਚੱਲੀ ਜੋਤਵੀਰ ਹਿੱਸੋਵਾਲ ਦੀ, ਦੋ ਦਿਨਾਂ 'ਚ ਤੁਸੀਂ ਚਾਲੀ ਹਜ਼ਾਰ ਤੋਂ ਪਾਰ ਕੀਤਾ ਉਹਦਾ ਵਿਊ। ਬਹੁਤ ਧੰਨਵਾਦ ਸਾਰਿਆਂ ਦਾ, ਰੱਬ ਰਾਖਾ, ਪ੍ਰਮਾਤਮਾ ਕਰੇ ਫੇਰ ਮਿਲਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।